ABP ਸਾਂਝਾ ਤੁਹਾਨੂੰ ਰੱਖੇ ਅੱਗੇ।
Amritsar ਦੇ ਪਿੰਡ Bhoewal ਦੀ ਰਹਿਣ ਵਾਲੀ ਸੁਖਵਿੰਦਰ ਕੌਰ ਕਈ ਸਾਲ ਹੋ ਗਏ ਕੈਂਸਰ ਦੀ ਬਿਮਾਰੀ ਨਾਲ ਬੜੇ ਹੌਸਲੇ ਨਾਲ ਲੜ ਰਹੀ ਹੈ, ਪਰ ਹੁਣ ਅਚਾਨਕ ਹੌਸਲਾ ਵੀ ਡਗਮਗਾ ਰਿਹਾ ਹੈ ਕਿਉਂਕਿ ਇਸ ਮਾਂ ਦੇ ਲਾਡਲੇ ਪੁੱਤ Manjinder ਦੀ ਕੋਈ ਖਬਰ ਨਹੀਂ।
ਸੋਚ ਕੇ ਹੀ ਭੇਜਿਆ ਸੀ ਵੀ ਘਰ 'ਚ ਗਰੀਬੀ ਬਹੁਤ ਜ਼ਿਆਦੀ, ਕੁਛ ਕਮਾਊ, ਆਪਣੇ ਪੈਰਾਂ 'ਤੇ ਖੜਾ ਹੋਊ। ਰੱਬ ਨੇ ਹੋਰ ਕੁਛ ਕਰ ਦਿੱਤਾ।
ਸੁਖਵਿੰਦਰ ਦਾ ਪਤੀ ਯੂਪੀ ਵਿੱਚ ਹੈ, ਉਹ ਰੋਜ਼ੀ ਰੋਟੀ ਕਮਾਉਣ ਗਿਆ ਹੈ। ਬੇਟੀ ਗੁਰਪਿੰਦਰ ਸਹੁਰੇ ਘਰ ਹੈ। ਸੁਖਵਿੰਦਰ ਘਰ 'ਚ ਇਕੱਲੀ ਰਹਿ ਰਹੀ ਹੈ। ਇਸ ਮਾਂ ਨੇ ਆਪਣੇ ਲਾਡਲੇ ਪੁੱਤ ਨੂੰ ਲੈ ਕੇ ਮਨ 'ਚ ਕਈ ਰੀਝਾਂ ਪਾਲੀਆਂ ਸਨ, ਪਰ ਪਤਾ ਨਹੀਂ ਕਿੱਥੋਂ ਹੰਝੂਆਂ ਨੇ ਉਹਨਾਂ ਖੁਸ਼ੀਆਂ ਦੀ ਰਾਹ ਰੋਕ ਲਈ।
ਢਿੱਡ 'ਚ ਕਿੰਨੀਆਂ ਕਿੰਨੀਆਂ ਗੱਲਾਂ, ਕਿੰਨੀਆਂ ਕਿੰਨੀਆਂ ਆਸਾਂ ਬੱਚੇ ਵਾਸਤੇ ਹੁੰਦੀਆਂ। ਘਰ ਹੁੰਦਾ, ਆਉਂਦਾ 2 ਸਾਲੀ, ਮੰਗਦੇ ਨੂੰ ਵਿਆਹੁੰਦੇ, ਸਾਨੂੰ ਹੀ ਰੀਝਾਂ ਲਾਉਂਦੇ, ਸਾਡੇ ਢਿੱਡ 'ਚ ਹੀ ਰਹਿ ਗਿਆ ਸਾਰਾ ਕੁਛ। ਏਦਾਂ ਹੀ ਰਾਤ ਦਿਨ ਰੋਂਦਿਆਂ ਲੰਘ ਜਾਂਦੀ, ਰਾਤ ਲੰਘ ਜਾਂਦੀ, ਸਵੇਰ ਪੈ ਜਾਂਦੀ। 7 ਮਹੀਨੇ ਹੋ ਗਏ, ਕੋਈ ਆਸ ਨਹੀਂ ਬੱਚਿਆਂ ਦੀ।
ਜਦੋਂ Manjinder ਦੀ ਭੈਣ ਗੁਰਪਿੰਦਰ ਵਾਰ-ਵਾਰ ਸਰਕਾਰ ਤੋਂ ਆਪਣੇ ਭਰਾ ਦਾ ਪਤਾ ਪੁੱਛਦੀ ਸੀ ਤਾਂ ਸਰਕਾਰ ਕੋਲ ਉਦੋਂ ਵੀ ਕੋਈ ਜਵਾਬ ਨਹੀਂ ਸੀ। ਇਸ ਲਈ ਇਰਾਕ ਪੀੜਤ ਪਰਿਵਾਰਾਂ ਨੂੰ ਮਾਸਿਕ ਸਹਾਇਤਾ ਦਾ ਐਲਾਨ ਕੀਤਾ ਗਿਆ, ਪਰ ਉਸ ਦਾ ਵੀ ਇਹਨਾਂ ਪਰਿਵਾਰਾਂ ਨੂੰ ਕੋਈ ਫਾਇਦਾ ਨਹੀਂ ਹੋਇਆ।
ਬਾਦਲ ਸਰਕਾਰ ਨੇ ਜਿਹੜਾ ਐਲਾਨ ਕੀਤਾ ਸੀ, ਮੈਂ ਤੁਹਾਨੂੰ ਸੈਲਰੀ ਦਊਂ, ਉਹ ਦਊਂ, ਜੇ ਦਊਂ, ਇੱਕ ਇੱਕ ਚੈੱਕ ਦੇ ਸਾਨੂੰ ਪੈਸੇ ਦਿੱਤੇ ਕੁਛ ਪਰਿਵਾਰਾਂ ਚੋਂ, ਪੰਜਾਂ ਪਰਿਵਾਰਾਂ ਨੂੰ, ਤੇ ਦੂਸਰੇ ਪਰਿਵਾਰਾਂ ਨੂੰ ਉਹ ਵੀ ਨਹੀਂ ਕੁਛ ਮਿਲਿਆ। ਤੇ ਜੇ ਦਿੱਤੇ ਇੱਕ ਇੱਕ ਸਹੀ ਜਿਹੜਾ, ਦੂਜਾ ਸਾਨੂੰ ਚੈੱਕ ਤੇ ਉਹ 'ਚ ਪੈਸੇ ਵੀ ਹੈ ਨਹੀਂ ਸੀ ਅਕਾਊਂਟ ਦੇ ਵਿੱਚ। ਤੇ ਜਾਂ ਹੁਣ ਚੈੱਕ ਆਏ ਆ ਵੀ ਕੋਈ ਨਹੀਂ ਸੁਣਵਾਈ, ਤੇ ਵੀ ਬੜੇ ਹੀ ਔਖੇ ਆ ਬੱਚੇ ਭੇਜ ਕੇ, ਅੱਗੇ ਨਾਲੋਂ ਜ਼ਿਆਦਾ ਗਰੀਬੀ ਦੇ ਵਿੱਚ ਹੋ ਗਏ ਆ।
ਇਰਾਕ 'ਚ ਫਸੇ 39 ਭਾਰਤੀਆਂ ਦਾ ਕੀ ਬਣਿਆ, ਇਸ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ। ਇਹ ਮਾਂ ਵੀ ਸਵਾਲਾਂ ਦਾ ਜਵਾਬ ਲੱਭ ਰਹੀ ਹੈ ਤੇ ਉਹਨਾਂ ਜਵਾਬਾਂ 'ਚ ਆਪਣੇ ਪੁੱਤ ਦੀ ਰਾਹ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।